ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਨਾਲ ਨਾਲ ਬੈਲ ਆਈਕਨ ਤੇ ਕਲਿੱਕ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ YouTube ਤੇ ਅਪਲੋਡ ਹੋਈ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ।
ਸਾਧੂਆਂ ਦੀ ਸੰਗਤ ਵਿੱਚ ਆ ਕੇ, ਸਾਧੂਆਂ ਦੀ ਸੇਵਾ ਕਰਕੇ ਸੂਲੀ ਤੋਂ ਸੂਲ ਬਣ ਜਾਇਆ ਕਰਦੀ ਹੈ। ਕੋਈ ਨਾ, ਤੈਨੂੰ ਅਸੀਂ ਪ੍ਰੈਕਟੀਕਲੀ ਜਵਾਬ ਦੇਵਾਂਗੇ ਇਸ ਦਾ, ਜਾਣਾ ਨਹੀਂ, 3 ਦਿਨ ਠਹਿਰਿਓ ਤੁਸੀਂ। ਰਾਜਾ ਨਿਰਾਸ਼ ਹੋਇਆ ਹੋਇਆ ਤੇ ਹੁਕਮ ਦੇ ਮੁਤਾਬਕ ਆ ਗਿਆ। ਆ ਕੇ ਬਹੁਤਾ ਚਾਅ ਨਹੀਂ ਕਰਿਆ ਉਹਨੇ। ਆਹੀ ਗੱਲ ਸੋਚੀ ਗਿਆ ਵੀ ਫੇਰ ਇੱਥੇ ਆਉਣ ਦਾ ਕੀ ਫਾਇਦਾ ਹੋਇਆ ਜੇ ਲੇਖ ਨਹੀਂ ਸੀ ਮਿਟਣੇ। ਰਾਤ ਨੂੰ ਸੌਂ ਗਿਆ। ਸੌਂਦੇ ਨੂੰ ਪਹਿਲਾ ਪਹਿਰ ਲੰਘ ਗਿਆ, ਦੂਜਾ ਲੰਘ ਗਿਆ, ਜਦ ਤੀਜਾ ਪਹਿਰ ਰਾਤ ਦਾ ਆਇਆ, ਅੰਮ੍ਰਿਤ ਵੇਲਾ ਜਿਹਨੂੰ ਕਹਿੰਦੇ ਨੇ, ਉਹ ਤੋਂ ਪਹਿਲਾਂ ਉਸ ਵੇਲੇ ਮੰਜੇ ਤੇ ਵੱਟੇ ਖਾਣ ਲੱਗ ਗਿਆ। ਚੌਥਾ ਪਹਿਰ ਹੋ ਗਿਆ ਸੁਬਾਹ ਦਾ, ਉਸ ਵੇਲੇ ਇਹਨੂੰ ਸੁਪਨਾ ਆ ਗਿਆ। ਸੁਪਨੇ ਵਾਲੀ ਨੀਂਦ ਪਤਲੀ ਹੋ ਗਈ। ਸੁਪਨੇ ਦੇ ਵਿੱਚ ਕੀ ਦੇਖਦਾ ਕਿ ਬਿਰਧ ਹੋ ਗਿਆ, ਬਾਲ ਬੱਚੇ ਵੱਡੇ ਵੱਡੇ ਹੋ ਗਏ, ਉਹ ਤੋਂ ਬਾਅਦ ਚੜ੍ਹਾਈ ਕਰ ਗਿਆ। ਰਾਣੀਆਂ ਰੋ ਰਹੀਆਂ, ਰਿਆਇਆ ਰੋ ਰਹੀ ਹੈ ਤੇ ਇਹਦਾ ਸਤਿਕਾਰ ਕਰ ਦਿੱਤਾ, ਦੇਖੀ ਜਾਂਦਾ ਖੜਾ। ਉਹ ਤੋਂ ਬਾਅਦ ਇਹਦੀ ਰੂਹ ਨੂੰ ਜਮਦੂਤ ਫੜ ਕੇ ਲੈ ਗਏ, ਧਰਮਰਾਜ ਦੇ ਪੇਸ਼ ਕਰਤਾ। ਧਰਮਰਾਜ ਨੇ ਕਿਹਾ ਕਿ ਇਹਨੇ ਲੇਖਾ ਦੇਣਾ ਹੈ, ਇਹਨੂੰ ਫਲਾਣੇ ਚੰਡਾਲ ਦੇ ਘਰ ਜਾ ਕੇ ਜਨਮ ਦਵਾਓ। ਸੋ ਉਸ ਨੂੰ ਉਸ ਥਾਂ ਦੇ ਉੱਤੇ ਜਨਮ ਦਵਾਤਾ। ਬੱਚਾ ਹੈ, ਬੜਾ ਲਾਡ ਲਡਾਉਂਦੇ ਨੇ, ਖੇਲਦੇ ਨੇ, ਮਾਮੀਆਂ ਫੁੱਫੀਆਂ ਸਭ ਗੋਦੀ ਚੱਕੀ ਫਿਰਦੀਆਂ, ਇਕੱਲਾ ਬੱਚਾ ਹੈ, ਬੜੀ ਉਡੀਕ ਤੋਂ ਬਾਅਦ ਪੈਦਾ ਹੋਇਆ। ਜਵਾਨ ਹੋ ਗਿਆ ਤੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਵਿਆਹ ਹੋਇਆ, ਬੜੀਆਂ ਖੁਸ਼ੀਆਂ ਹੋਈਆਂ। ਉਹਦੇ ਬਾਅਦ ਜਵਾਨ ਹੋ ਗਿਆ, ਕੰਮਕਾਰ ਕਰਦਾ ਹੈ ਤੇ ਫੇਰ ਬੱਚੇ ਹੋਣੇ ਸ਼ੁਰੂ ਹੋ ਗਏ, ਲੜਕੀਆਂ ਹੋ ਗਏ, ਲੜਕੇ ਹੋ ਗਏ। ਕਾਫੀ ਵੱਡਾ ਹੋ ਕੇ ਚੜ੍ਹਾਈ ਕਰ ਗਿਆ। ਉਹ ਪਰਿਵਾਰ ਵੀ ਉਵੇਂ ਜਿਵੇਂ ਰੋਂਦਾ ਹੈ, ਉਹ ਪਹਿਲੀ ਗੱਲ ਵੀ ਯਾਦ ਹੈ, ਦੂਈ ਵੀ ਯਾਦ ਹੈ। ਉਸ ਵੇਲੇ ਦਫਨਾ ਦਿੱਤਾ। ਦਫਨਾ ਕੇ ਜਿਸ ਵਕਤ ਸਾਰੇ ਜਾਣ ਲੱਗੇ ਜਾਂ ਮਿੱਟੀ ਪਾਉਣ ਲੱਗੇ, ਇਹਨੂੰ ਜਾਗ ਆ ਗਈ। ਜਾਗ ਆਇਆ ਤਾਂ ਭਿਆਨਕ ਸੁਪਨਾ, ਉੱਠ ਕੇ ਬੈਠ ਗਿਆ, ਦੱਸਦਾ ਨਹੀਂ ਹੈ ਕਿਸੇ ਨੂੰ, ਚਿਹਰਾ ਉਤਰ ਗਿਆ। ਦਿਨ ਚੜ੍ਹ ਗਿਆ ਤਾਂ ਉਸ ਵੇਲੇ ਇਸ਼ਨਾਨ ਕਰਿਆ। ਮਹਾਰਾਜ ਦਾ ਸੁਨੇਹਾ ਆ ਗਿਆ ਕਿ ਰਾਜੇ ਨੂੰ ਕਹੋ ਸਾਡੇ ਨਾਲ ਬਾਹਰ ਚੱਲੇ, ਅਖੇਰ ਬਿਰਤੀ ਤੇ ਚੱਲੇ, ਫਿਰਾਂਗੇ ਤੁਰਾਂਗੇ, ਘੋੜਾ ਲੈ ਆਵੇ, ਆਪਣੇ ਅੰਗਰਕਸ਼ਕ ਲੈ ਆਵੇ। ਉਸੇ ਤਰ੍ਹਾਂ ਕੀਤਾ ਤੇ ਗੁਰੂ ਮਹਾਰਾਜ ਜੀ ਕਹਿਣ ਲੱਗੇ, ਬਾਹਰ ਲੈ ਗਏ ਤੇ ਰਾਜਾ ਸ਼ਿਕਾਰ ਖੇਲਣ ਲੱਗ ਗਿਆ। ਇਹਦੇ ਅੱਗੇ ਹਰਨ ਆ ਗਿਆ ਇੱਕ। ਰਾਜਾ ਕਹਿਣ ਲੱਗਿਆ ਵੀ ਮੇਰੇ ਨਾਲ ਨਾ ਕੋਈ ਆਇਓ, ਮੈਂ ਹੀ ਇਕੱਲਾ ਜਾਣਾ ਇਹਦੇ ਮਗਰ। ਉਹ ਹਰਨ ਬੜਾ ਤੇਜ਼ ਸੀ, 10 ਮੀਲ ਲੈ ਆਇਆ ਇਸ ਨੂੰ। 10 ਮੀਲ ਤੇ ਆ ਕੇ ਇਹਨੇ ਹਰਨ ਮਾਰਿਆ।
ਜੇਠ ਦਾ ਮਹੀਨਾ ਸੀ, ਧੁੱਪ ਬਹੁਤ ਪੈ ਰਹੀ ਸੀ, ਬੌਂਦਲ ਗਿਆ ਧੁੱਪ ਦੇ ਅੰਦਰ। ਅੱਗੇ ਗਿਆ ਤਾਂ ਪਿੰਡ ਨਜ਼ਰ ਆਇਆ, ਪਿੰਡ ਦੇਖਿਆ ਤਾਂ ਪਛਾਣਿਆ ਹੋਇਆ ਪਿੰਡ, ਤੇ ਬਾਹਰਲੇ ਪਾਸੇ ਉਹਦੇ ਟੋਭਾ ਸੀ, ਉਹ ਵੀ ਪਛਾਣਿਆ ਹੋਇਆ ਵੀ ਇੱਥੇ ਤਾਂ ਅਸੀਂ ਨਹਾਉਂਦੇ ਰਹੇ ਹਾਂ। ਸਾਰਾ ਕੁਛ ਯਾਦ ਆ ਗਿਆ। ਘੋੜਾ ਦਰਖਤ ਦੇ ਨਾਲ ਬੰਨ੍ਹ ਕੇ ਕੱਪੜਾ ਲਾਹ ਕੇ ਪੈ ਗਿਆ ਵੀ ਕੁਛ ਦੇਰ ਆਰਾਮ ਕਰਾਂ, ਫੇਰ ਜਾਂ ਤਾਂ ਫੌਜ ਮੈਨੂੰ ਢੂੰਡਦੀ ਆ ਜਾਏਗੀ ਇੱਥੇ ਤੇ ਜਾਂ ਮੈਂ ਆਪ ਚਲਿਆ ਜਾਵਾਂਗਾ। ਉਸ ਵੇਲੇ ਜਦੋਂ ਬੈਠਾ ਹੈ, ਕੱਪੜਾ ਵਿਛਾਇਆ ਹੋਇਆ ਉਹਦੇ ਤੇ ਬੈਠਾ ਹੈ, ਇਹਦਾ ਲੜਕਾ ਆ ਗਿਆ। ਉਹਨੇ ਵੀ ਦੇਖ ਲਿਆ, ਇਹਨੇ ਵੀ ਦੇਖ ਲਿਆ, ਕਹਿੰਦਾ ਆਹ ਤਾਂ ਮੇਰਾ ਲੜਕਾ। ਉਹ ਲੜਕਾ ਨੱਠ ਕੇ ਆ ਕੇ ਇਹਦੀ ਗੋਦੀ 'ਚ ਚੜ੍ਹਨਾ ਬੈਠਣਾ ਚਾਹੁੰਦਾ ਹੈ ਤੇ ਨਾਲ ਕਹਿੰਦਾ ਵੀ ਤੂੰ ਕਿੱਥੋਂ ਆ ਗਿਆ ਬਾਪੂ? ਇਹ ਕਹਿੰਦਾ ਲੜਕਾ ਮੇਰਾ ਹੈ ਤੇ ਹੈ ਜਾਤੀ ਦਾ ਚੰਡਾਲ ਹੈ। ਉਹਨੂੰ ਕਹਿੰਦਾ ਦੂਰ ਰਹਿ ਮੇਰੇ ਤੇ, ਮੇਰੇ ਨੇੜੇ ਨਾ ਆਈਂ। ਕਹਿੰਦਾ ਬਾਪੂ ਮੇਰੇ ਨਾਲ ਕਿਉਂ ਰੁੱਸ ਗਿਆ ਤੂੰ? ਨੱਠ ਕੇ ਜਾ ਕੇ ਮਾਂ ਨੂੰ ਦੱਸਤਾ, ਕਹਿੰਦੇ ਆਪਾਂ ਰੋਈ ਜਾਂਦੇ ਹਾਂ, ਬਾਪੂ ਤਾਂ ਦਰਖਤ ਥੱਲੇ ਬੈਠਾ। ਉਹ ਵੀ ਆ ਗਈ, ਬੱਚੇ ਆ ਗਏ, ਕੁੜੀਆਂ ਆ ਗਈਆਂ, ਜਿੰਨੇ ਸਾਕ ਸੰਬੰਧੀ ਸਭ ਇਕੱਠੇ ਹੋ ਗਏ। ਉਹ ਨਾਲੇ ਰੋਂਦੀ ਹੈ, ਕਹਿੰਦੀ ਤੂੰ ਇੰਨਾ ਧੋਖਾ ਦੇ ਗਿਆ, ਆਹ ਧਨ ਕਿੱਥੋਂ ਲੈ ਲਿਆ, ਘੋੜਾ ਕਿੱਥੋਂ ਲੈ ਲਿਆ, ਆਹ ਸਿਰ ਦੇ ਉੱਤੇ ਮਾਲਾ ਵਗੈਰਾ ਤਾਜ ਕਿੱਥੋਂ ਲਈ ਫਿਰਦਾ, ਅਸੀਂ ਭਾਵੇਂ ਬੰਨੇ ਜਾਵਾਂਗੇ, ਪੁਲਿਸ ਫੜ ਲੂ ਆਪਾਂ ਨੂੰ, ਕਿੱਥੋਂ ਚੋਰੀ ਕਰ ਲਿਆ ਆ? ਹੁਣ ਤੂੰ ਚੱਲ, ਇਹ ਪਖੰਡ ਛੱਡ ਦੇ, ਘਰ ਨੂੰ ਚੱਲ, ਇਹ ਨੇੜੇ ਨਹੀਂ ਲੱਗਣ ਦਿੰਦਾ ਕਿਸੇ। ਬੱਚੇ ਦੌੜ ਦੌੜ ਕੇ ਆਉਂਦੇ ਆ ਵੀ ਅਸੀਂ ਗਲ 'ਚ ਬਾਹਾਂ ਪਾ ਲਈਏ, ਬਾਪੂ ਸਾਡਾ ਜਿਉਂਦਾ ਹੋ ਗਿਆ, ਵੀ ਜਿਹੜਾ ਮਰਿਆ ਉਹ ਤਾਂ ਪਖੰਡ ਸੀ। ਇੱਕ ਪਹਿਰ ਬੀਤ ਗਿਆ, ਬਹੁਤ ਪਰੇਸ਼ਾਨ, ਘੇਰੇ 'ਚ ਆਇਆ ਹੋਇਆ, ਗੱਲਾਂ ਕਰਦਾ ਮੈਂ ਤਾਂ ਰਾਜਾ, ਉਹ ਮੰਨਦੇ ਹੀ ਨਹੀਂ ਲੋਕ, ਜਿਹੜੇ ਪਿੰਡ ਦੇ ਨੇ ਹੋਰ ਉਹ ਵੀ ਨਹੀਂ ਮੰਨਦੇ। ਉਹ ਕਹਿੰਦੇ ਤੂੰ ਗੱਲਾਂ ਕੀ ਜੇ ਕਰਦਾ, ਕੋਈ ਅਮਲ ਤਾਂ ਤੈਨੂੰ ਨਹੀਂ ਖਾ ਲਿਆ ਤੈਂ। ਇੰਨੇ ਨੂੰ ਗੁਰੂ ਸਾਹਿਬ ਆ ਗਏ, ਜਾਨ 'ਚ ਜਾਨ ਆਈ। ਮਹਾਰਾਜ ਕਹਿੰਦੇ ਕੀ ਗੱਲ ਭਾਈ, ਤੁਸੀਂ ਇਹ ਰਾਜੇ ਨੂੰ ਘੇਰਿਆ? ਕਹਿੰਦੇ ਸੱਚੇ ਪਾਤਸ਼ਾਹ ਇਹ ਰਾਜਾ ਨਹੀਂ ਹੈ, ਇਹ ਤਾਂ ਫਲਾਣਾ ਫੰਡਾਲੇ ਚੰਡਾਲ ਦਾ ਉਹਨਾਂ ਦਾ ਹੈ ਪਰਿਵਾਰ ਦਾ ਮੈਂਬਰ, ਇਹ ਤਾਂ ਪਖੰਡ ਇਹਨੇ ਬੜਾ ਕਰਿਆ। ਮਹਾਰਾਜ ਕਹਿੰਦੇ ਕੀ ਕਰਿਆ ਪਖੰਡ? ਕਹਿੰਦੇ ਮਹਾਰਾਜ ਇਹ ਕੱਲ੍ਹ ਸਾਹ ਖਿੱਚ ਕੇ ਪੈ ਗਿਆ, ਅਸੀਂ ਸਮਝਿਆ ਮਰ ਗਿਆ, ਅਸੀਂ ਕਬਰ 'ਚ ਦੱਬ ਦਿੱਤਾ, ਪਤਾ ਨਹੀਂ ਕਿਵੇਂ ਨਿਕਲ ਗਿਆ, ਇਹਦੇ ਨਾਲ ਦੇ ਸੀ ਜਾਂ ਕੌਣ ਸੀ। ਆਹ ਹੁਣ ਰਾਜਾ ਬਣਿਆ ਬੈਠਾ, ਕਹਿੰਦਾ ਮੈਂ ਤਾਂ ਸਕੇਤ ਮੰਡੀ ਦਾ ਰਾਜਾ। ਮਹਾਰਾਜ ਕਹਿੰਦੇ ਪਿਆਰਿਓ ਇਹ ਤਾਂ ਰਾਜਾ ਹੀ ਹੈ ਸੱਚਮੁੱਚ, ਤੁਸੀਂ ਸਾਡੀ ਗੱਲ ਦਾ ਵਿਸ਼ਵਾਸ ਕਰੋ। ਕਹਿੰਦੇ ਮਹਾਰਾਜ ਤੁਹਾਡੀ ਗੱਲ ਦਾ ਕਿਵੇਂ ਵਿਸ਼ਵਾਸ ਕਰੀਏ, ਸਾਡੀਆਂ ਅੱਖਾਂ ਤਾਂ ਧੋਖਾ ਨਹੀਂ ਨਾ ਦਿੰਦੀਆਂ, ਇਹ ਬੱਚਿਆਂ ਦੀਆਂ ਅੱਖਾਂ ਨਹੀਂ ਧੋਖਾ ਦਿੰਦੀਆਂ। ਹੁਣ ਘੂਰ ਘੂਰ ਪੈਂਦਾ ਇਹਨਾਂ ਨੂੰ, ਇਹਨਾਂ ਦਾ ਪਿਤਾ ਹੈ, ਆਪ ਇਨਸਾਫ ਕਰੋ ਸਹੀ ਸਹੀ, ਆਪ ਦਾ ਕਿਹਾ ਅਸੀਂ ਫੇਰ ਨਹੀਂ ਸਕਦੇ। ਮਹਾਰਾਜ ਕਹਿੰਦੇ ਚੰਗਾ ਆਪਾਂ ਇਨਸਾਫ ਐਂ ਕਰ ਲੈਂਦੇ ਹਾਂ, ਕਬਰ ਕਿੱਥੇ ਹੈ? ਕਹਿੰਦੇ ਉਹ ਸਾਹਮਣੇ ਹੈ। ਕਹਿੰਦੇ ਉਹ ਪੱਟੋ, ਜੇ ਤਾਂ ਤੁਹਾਡਾ ਮੁਰਦਾ ਉਹਦੇ 'ਚ ਹੋਇਆ ਤਾਂ ਠੀਕ ਹੈ। 5-7 ਜਣੇ ਗਏ, ਕਹੀਆਂ ਲਈਆਂ ਤੇ ਮਿੱਟੀ ਫਟਾਫਟ ਚੱਕੀ ਤੇ ਵਿੱਚ ਕੀ ਦੇਖਦੇ ਨੇ, ਕਹਿੰਦੇ ਉਹ ਤਾਂ ਆ ਪਿਆ।
ਹੈਰਾਨ ਹੋ ਗਏ, ਵਾਪਸ ਆ ਗਏ, ਨੀਵੀਆਂ ਪਾ ਕੇ ਬਹਿ ਗਏ ਸਾਰਾ ਹੀ ਪਿੰਡ। ਘਰ ਵਾਲੀ ਨੂੰ ਕਹਿੰਦੇ ਐਵੇਂ ਨਾ ਗਲ ਪੈ, ਤੇਰਾ ਪਤੀ ਤਾਂ ਕਬਰ 'ਚ ਪਿਆ, ਅਸੀਂ ਦੇਖ ਆਏ ਹਾਂ, ਦੇਖਣਾ ਤਾਂ ਤੂੰ ਜਾ ਕੇ ਦੇਖਿਆ, ਮਿੱਟੀ ਨਹੀਂ ਅਸੀਂ ਪਾਈ ਅਜੇ। ਨੀਵੀਆਂ ਪਾਈ ਬੈਠੇ। ਮਹਾਰਾਜ ਕਹਿੰਦੇ ਫੇਰ ਭਾਈ ਹੁਣ ਰਾਜੇ ਨੂੰ ਤਾਂ ਛੱਡ ਦੋ ਨਾ। ਕਹਿੰਦੇ ਮਹਾਰਾਜ ਸਾਤੇ ਬੜੀ ਭੁੱਲ ਹੋਈ, ਅਸੀਂ ਬੜੇ ਨਰਾਦਰੀ ਦੇ ਪਾ ਕੇ ਇਹਨੂੰ ਕਹੇ ਸੱਚਮੁੱਚ ਕੋਈ ਰਾਜਾ ਹੋਣਾ ਹੈ। ਮਹਾਰਾਜ ਕਹਿੰਦੇ ਸ਼ਕਲ ਰਲ ਜਾਂਦੀ ਹੈ, ਕੋਈ ਗੱਲ ਨਹੀਂ। ਉਸ ਵੇਲੇ ਮਹਾਰਾਜ ਜੀ ਨਾਲ ਲੈ ਆਉਂਦੇ ਨੇ ਤੇ ਦੂਸਰੇ ਦਿਨ ਇਸੇ ਤਰ੍ਹਾਂ ਰਾਜਾ ਜਾਂਦਾ ਹੈ ਤੇ ਦੂਸਰੇ ਦਿਨ ਸੰਗਤ ਚ ਆਉਂਦਾ ਹੈ, ਸਮਝ ਨਹੀਂ ਕੁਛ ਆ ਰਿਹਾ। ਮਹਾਰਾਜ ਨੂੰ ਇਕਾਂਤ ਚ ਮਿਲਿਆ। ਮਹਾਰਾਜ ਕਹਿਣ ਲੱਗੇ ਕੀ ਗੱਲ ਰਾਜਨ, ਕੀ ਚਿੰਤਾ ਪੈ ਗਈ ਤੇਰੇ ਮਨ 'ਚ? ਕਹਿੰਦਾ ਸੱਚੇ ਪਾਤਸ਼ਾਹ ਉਹ ਤਾਂ ਮੈਂ ਹੀ ਸੀਗਾ, ਮੇਰੇ ਹੀ ਬੱਚੇ ਸੀ, ਮੇਰੇ ਹੀ ਘਰ ਵਾਲੀ ਸੀ, ਮੈਂ ਪੂਰਾ ਜਨਮ ਉੱਥੇ ਬਤੀਤ ਕਰਿਆ ਤੇ ਮੇਰੀ ਸਮਝ ਨਹੀਂ ਆ ਰਿਹਾ ਵੀ ਉਹ ਵੀ ਸੱਤ ਹੈ ਤੇ ਆ ਵੀ ਸੱਤ ਹੈ। ਜਿਹੜਾ ਕੁਛ ਮੈਂ ਆ ਇਹ ਹੁਣ ਮੈਨੂੰ ਠੀਕ ਲੱਗਦਾ, ਉਹ ਵੀ ਮੈਂ ਹੀ ਸੀਗਾ, ਦੂਜਾ ਨਹੀਂ ਸੀ, ਪਰ ਮੈਂ ਹੈਰਾਨ ਆ ਵੀ ਇੱਕ ਉੱਥੇ ਮਰਿਆ ਪਿਆ, ਇੱਕ ਮੈਂ ਆ, ਆਹ ਗੱਲ ਕੀ ਹੋ ਗਈ? ਮਹਾਰਾਜ ਕਹਿੰਦੇ ਰਾਜਨ ਤੈਂ ਤਰਕ ਕਰੀ ਸੀ ਨਾ, ਲੇਖ ਨਾ ਮਿਟਈ ਹੈ ਸਕੀ ਜੋ ਲਿਖਿਆ ਕਰਤਾਰ। ਤੈਨੂੰ ਅਸੀਂ ਕਿਹਾ ਸੀ ਵੀ ਸਾਧੂ ਜਿਹੜੇ ਹੁੰਦੇ ਨੇ ਉਹ ਸੂਲੀ ਦੀ ਸੂਲ ਬਣਾ ਦਿੰਦੇ, ਸੁਪਨੇ 'ਚ ਲੰਘਾ ਦਿੰਦੇ ਨੇ ਕਰੋੜਾਂ ਜਨਮ। ਸੋ ਤੈਂ ਸੇਵਾ ਕਰੀ ਹੈ, ਦੂਰ ਤੋਂ ਆਇਆ ਚੱਲ ਕੇ ਗੁਰੂ ਦੀ ਸੇਵਾ ਕਰੀ ਹੈ ਤੇ ਉਹਦਾ ਫਲ ਇਹ ਹੋਇਆ ਕਿ ਜਿਹੜਾ ਜਨਮ ਤੈਂ ਧਾਰਨ ਕਰਨਾ ਸੀ ਤੈਨੂੰ ਸੁਪਨੇ 'ਚ ਕਟਾ ਦਿੱਤਾ। ਉਸ ਵੇਲੇ ਚਰਨਾਂ ਤੇ ਰੋ ਕੇ ਗਿਰ ਪਿਆ, ਸੱਚੇ ਪਾਤਸ਼ਾਹ ਜੇ ਗੁਰੂ ਹੋਵੇ ਤਾਂ ਤੇਰੇ ਵਰਗਾ ਹੋਵੇ, ਸਮਰੱਥ ਗੁਰੂ, ਸੱਚਮੁੱਚ ਤੂੰ ਪੂਰਾ ਗੁਰੂ ਹੈ। ਮੈਂ ਤਾਂ ਭੁੱਲਿਆ ਹੀ ਰਿਹਾ, ਮੈਂ ਸਾਧੂ ਸਮਝਦਾ ਸੀ ਤੈਨੂੰ ਬਈ ਚੰਗੇ ਸਾਧੂ ਨੇ, ਪਰ ਮੈਨੂੰ ਕੀ ਪਤਾ ਹੈ ਵੀ ਤੂੰ ਤਾਂ ਆਪ ਪਰਮੇਸ਼ਰ ਦਾ ਰੂਪ ਹੈ ਤੇ ਮੇਰੇ ਤੇ ਕਿਰਪਾ ਕਰ। ਕਹਿਣ ਲੱਗਿਆ ਸੱਚੇ ਪਾਤਸ਼ਾਹ ਕਿਰਪਾ ਕਰ, ਮੈਨੂੰ ਰਸਤਾ ਦੱਸ, ਮੈਨੂੰ ਉਸ ਸਾਗਰ ਦੇ ਦਰਸ਼ਨ ਕਰਾ ਜਿਹਦੇ ਬਾਰੇ ਮੈਂ ਭਾਈ ਕਲਿਆਣੇ ਤੋਂ ਸੁਣਿਆ। ਉਸ ਵੇਲੇ ਮਹਾਰਾਜ ਕਹਿੰਦੇ ਰਾਜਨ ਦੇਖ, ਪਹਿਲੀ ਚੀਜ਼ ਹੁੰਦੀ ਹੈ ਵਿਸ਼ਵਾਸ ਦੀ, ਸੁਣਨਾ ਹੁੰਦਾ ਹੈ 100% ਵਿਸ਼ਵਾਸ ਨਾਲ, ਫੇਰ ਮੰਨਣਾ ਹੁੰਦਾ ਹੈ 100% ਇਰਾਦੇ ਨਾਲ, ਫੇਰ ਉਹਨੂੰ ਕਮਾਉਣਾ ਹੁੰਦਾ ਹੈ 100% ਦ੍ਰਿੜਤਾ ਦੇ ਨਾਲ, ਫੇਰ ਉਹ ਚੀਜ਼ ਦਿਖ ਜਾਇਆ ਕਰਦੀ ਹੈ। ਪਹਿਲਾਂ ਤੂੰ ਸੁਣ, ਜਿਸ ਨੂੰ ਤੂੰ ਮਿਲਣਾ ਚਾਹੁੰਦਾ ਹੈ ਉਹ ਕਿੱਥੇ ਰਹਿੰਦਾ ਹੈ, ਉਹਨੂੰ ਪੂਰੇ ਸੁਣ ਕੇ ਹਿਰਦੇ 'ਚ ਵਸਾ। ਸਭ ਘਟ ਬਸਤਾ ਜੀ ਸੁਆਮੀ ਮੇਰਾ, ਸੁਆਮੀ ਮੇਰਾ, ਘਟ ਘਟ ਬਸਤਾ ਜੀ ਸੁਆਮੀ ਮੇਰਾ, ਸੁਆਮੀ ਮੇਰਾ।
ਘਟ ਘਟ ਬਸਦਾ ਜੀ ਸੁਆਮੀ ਮੇਰਾ, ਸੁਆਮੀ ਮੇਰਾ, ਘਟ ਘਟ ਬਸਦਾ।